ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੱਬ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਜੋ, ਤੁਹਾਨੂੰ ਅੱਜ ਜੀ ਪਹੁੰਚਾਂਗੇ ਅਸੀਂ ਗੁਰਦੁਆਰਾ ਅਕਾਲ ਬੁੱਗਾ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਨਾਗਰਾ। ਨਾਗਰਾ ਪਿੰਡ ਜੀ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ। ਛੇਵੀਂ ਪਾਤਸ਼ਾਹੀ ਦਾ ਬਹੁਤ ਸੋਹਣਾ ਇਤਿਹਾਸਕ ਗੁਰੂ ਘਰ ਬਣਿਆ ਹੋਇਆ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋਗੇ ਮੇਰੀ ਬੈਕ ਸਾਈਡ ਦੇ ਉੱਤੇ ਦੇਖੋ। ਚਲੋ ਆਪਾਂ ਹੁਣ ਕਰ ਦਿਆਂਗੇ ਵੀਡੀਓ ਸ਼ੁਰੂ, ਬਣੇ ਰਹੋ ਵੀਡੀਓ ਦੇ ਨਾਲ। ਸਾਹਮਣੇ ਲਿਖਿਆ ਜੀ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਪਾਤਸ਼ਾਹੀ ਛੇਵੀਂ। ਤੇ ਆਜੋ ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਵਾਉਂਦੇ ਹੈਗੇ। ਉੱਪਰ ਦਰਬਾਰ ਸਾਹਿਬ ਆ ਜੀ। ਤੇ ਆਜੋ ਜੀ, ਹੁਣ ਆਪਾਂ ਉੱਪਰ ਚੱਲਦੇ ਆਂਗੇ ਦਰਬਾਰ ਸਾਹਿਬ ਦੇ ਵਿੱਚ, ਚੱਲ ਕੇ ਟੇਕ ਦਿਆਂਗੇ ਮੱਥਾ ਆਪਾਂ। ਤੁਸੀਂ ਕਰ ਦਿਓ ਵੀਡੀਓ ਦੱਬ ਕੇ ਸ਼ੇਅਰ। ਛੇਵੀਂ ਪਾਤਸ਼ਾਹੀ ਦਾ ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ ਜੀ। ਸਾਹਮਣੇ ਇੱਧਰ ਜੋਤਾਂ ਚੱਲਦੀਆਂ ਨੇ ਜੀ। ਕਰੋ ਦਰਸ਼ਨ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਪਾਤਸ਼ਾਹੀ ਛੇਵੀਂ, ਪਿੰਡ ਨਾਗਰਾ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ ਜੀ। ਚੱਲਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬੜੇ ਸੋਹਣੇ ਦਰਸ਼ਨ ਹੋਏ ਨੇ ਜੀ। ਤੇ ਹੁਣ ਆਪਾਂ ਚੱਲਦੇ ਆਂਗੇ ਥੱਲੇ, ਬਾਬਾ ਜੀ ਪਿੱਛੇ ਆ ਰਹੇ ਨੇਗੇ ਤੇ ਨੀਚੇ ਉਤਰਦੇ ਆਂਗੇ। ਤੁਸੀਂ ਵੀ ਆਓ, ਨਾਗਰਾ ਪਿੰਡ ਆ ਜੀ, ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਬਹੁਤ ਵਧੀਆ ਬਣਿਆ ਹੋਇਆ ਇੱਥੇ ਵੀ, ਤੁਸੀਂ ਆ ਕੇ ਜ਼ਰੂਰ ਜਾਇਓ। ਮੈਂ ਵੀ ਹਜੇ ਹੁਣੀ ਆਇਆ ਸੀ ਨਾਗਰੇ ਤੋਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਤੇ ਗਰਮੀ ਬਹੁਤ ਆ ਗਈ, ਮੌਸਮ ਵੀ ਬੜਾ ਖਰਾਬ ਹੋ ਗਿਆ ਉੱਪਰ। ਤੇ ਉਸ ਤੋਂ ਬਾਅਦ ਹੁਣ ਦੇਖਦਾਗਾ ਚੱਕੀ ਤੇ ਜਾ ਕੇ ਆਉਣਾ, ਆਟਾ ਪਿਆ ਤੀਗਾ, ਆਟਾ ਸੁੱਟ ਕੇ ਆਇਆ ਤੀ ਉਹ ਚੱਕੀ ਤੇ, ਹੁਣ ਬਸ ਜਾ ਕੇ ਹੁਣ ਚੱਕ ਲਿਆਉਣਾ ਗਾ ਜਾ ਕੇ। ਤੇ ਬਾਕੀ ਦਰਸ਼ਨ ਬੜੇ ਵਧੀਆ ਹੋਏ, ਗੁਰਦੁਆਰਾ ਸਾਹਿਬ ਗਏ ਤੇ ਨਾਗਰਾ, ਇੱਥੋਂ ਸਾਡੇ ਪਿੰਡ ਤੋਂ ਥੋੜ੍ਹੀ ਦੂਰ ਆ ਪੈਂਦਾ ਨਾਗਰਾ, ਉੱਥੇ ਗਏ ਤੇਗੇ ਤੇ ਦਰਸ਼ਨ ਬੜੇ ਵਧੀਆ ਹੋਏ ਨੇਗੇ। ਤੇ ਬਸ ਹੁਣ ਚੱਲਦੇ ਆਂਗੇ, ਪਹਿਲਾਂ ਚੱਕੀ ਵਾਲੇ ਕੰਮ ਨਿਬੇੜ ਲਈਏ, ਚੱਕੀ ਤੇ ਜਾ ਕੇ ਉਦੋਂ ਬਾਅਦ ਦੇਖਾਂਗੇ ਛੋਟੇ ਮੋਟੇ ਜਿਹੜੇ ਕੰਮ ਨੇ ਨਾ। ਹੁਣ ਚੱਕੀ ਤੇ ਚੱਲੀਏ, ਕੋਈ ਟਾਈਮ ਬਹੁਤ ਹੋ ਗਿਆ, ਸ਼ਾਮ ਹੋ ਗਈ। ਹੁਣ ਚੱਲਦੇ ਆਂਗੇ, ਆਟਾ ਚੱਕ ਕੇ ਲਿਆਉਂਦੇ ਹਾਂ, ਫਿਰ ਦੇਖਦੇ ਆਂਗੇ ਕੀ ਗੱਲਬਾਤ ਆ ਗਈ ਅਗਲੀ ਕਾਰਵਾਈ। ਜੋੜੀ ਨਾ ਟੌਰ ਨਾਲ ਆ ਰਹੀ ਆ, ਇਹਨਾਂ ਨੂੰ ਕੋਈ ਫਿਕਰ ਨਹੀਂ ਵੀ ਇਹ ਆਟਾ ਵੀ ਦੇਣਾਗਾ।
ਆਹੋ, ਮੈਨੂੰ ਪਤਾ। ਤੇ ਆਟਾ ਹੁਣ ਆਪਣਾ ਤਕਰੀਬਨ ਹੋ ਗਿਆ ਤੇ ਆ ਗਿਆ ਸੀਗਾ ਇਹ ਵੀ ਟਾਈਮ ਨਾਲ। ਤੇ ਮੈਂ ਉਹਦਾ ਅੱਜ weight ਜੋਖਣਾ ਸੀਗਾ। ਮੇਰਾ weight ਮੇਰੇ ਹਿਸਾਬ ਨਾਲ ਸੱਤਰ ਤੋਂ ਪਲੱਸ ਹੋਊਗਾ, ਕਿਉਂਕਿ ਮੈਂ ਕਾਫੀ ਪਹਿਲਾਂ ਜੋਕਿਆ ਸੀਗਾ, ਪਝੱਤਰ ਕਿਲੋ ਦੇ ਲਵੇ ਤਵੇ ਦੀ। ਇਹ ਹੁਣ ਉਨਤਾਲੀ ਆ ਤੇ ਜਿੱਦੇ ਰੱਖ ਕੇ ਗਿਆ ਸੀ ਉਹਦੇ ਉਹ ਸੀਗਾ। ਤੇ ਛੋਟੇ ਚੀਮਾ ਸਾਹਿਬ ਆਪਦਾ ਇੰਜੋਏ ਕਰ ਰਹੇ ਨੇ ਨਜ਼ਾਰੇ, ਜ਼ਿੰਦਗੀ ਦੇ ਨਜ਼ਾਰੇ ਤਾਂ ਇਹ ਲੈ ਰਿਹਾ ਹੈਗਾ। ਦੇਖਦਾ ਮੇਰਾ weight ਕਿੰਨਾ ਹੋ ਗਿਆ।
ਆਟਾ ਲੈ ਲਓ ਤਾਂ ਪੰਜ ਆਟਾ ਕੱਢਣਾ ਪੀਸ ਠੀਕ ਹੈ,
ਇਹ ਹੋ ਗਿਆ ਸੱਤਰ, ਸਾਢੇ ਸਤੱਤਰ ਕਿਲੋ ਹੋ ਗਿਆ ਮੇਰਾ weight ਅੱਜ।